ਮਕਾਨ ਮਾਲਕ ਤੰਗ ਹੋਣਗੇ, ਪਰੇਸ਼ਾਨ ਹੋਣਗੇ, ਜਿਹਦੇ ਕਰਕੇ ਜਿਹੜਾ ਰਿਫਟ ਹੈਗਾ ਜੀ ਮਕਾਨ ਮਾਲਕਾਂ ਤੇ ਟੈਨੈਂਟ ਵਿੱਚ ਲਗਾਤਾਰ ਵਧੇਗਾ। ਫਿਰ ਦੁਨੀਆ ਦਾ ਕਿਹੜਾ ਮਕਾਨ ਮਾਲਕ ਹੋਏਗਾ ਆਪਣੀ ਜਿਹੜੀ ਆ ਮਿਹਨਤ ਦੀ ਕਮਾਈ ਕਰਕੇ ਆਪ ਮਾੜੇ ਕਿਰਾਏਦਾਰ ਨੂੰ ਆਪਣੇ ਘਰਾਂ ਵਿੱਚ ਲੈ ਕੇ ਆਵੇਗਾ? ਸੋ ਸਰਕਾਰ ਨੂੰ ਸੋਚਣ ਦੀ ਲੋੜ ਹੈ ਕਿ ਉਹ ਕੀ ਕਰ ਰਹੀ ਹੈ। ਗਵਰਨਮੈਂਟ ਸਾਨੂੰ ਇਗਨੋਰ ਕਰ ਰਹੀ ਹੈ, I don't know why. ਮੌਜੂਦਾ ਕਾਨੂੰਨ ਹੈਗੇ ਉਹ ਇਕੁਅਲ ਤੇ ਫੇਅਰ ਨਹੀਂ ਹੈਗੇ। ਸਾਲ ਹੋ ਗਿਆ ਦੁਹਾਈ ਪਾਉਂਦੇ ਨੇ ਕਿ ਉਹਨੂੰ ਇਕੁਅਲ ਕਰੋ, ਪਰ ਇਹ ਕਾਨੂੰਨ ਦੇ ਨਾਲ ਤੇ ਹੋਰ ਉਹਨਾਂ ਨੇ ਇੱਕ ਪਾੜਾ ਵਧਾ ਦਿੱਤਾ।
ਕੀ ਹੈ? ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਵੈਬਸਾਈਟ ਜਿਹੜੀ ਆ ਉਹ ਲਾਂਚ ਹੋਣ ਲੱਗੀ ਹੈ, ਜਿਹਦੇ ਵਿੱਚ ਟੈਨੈਂਟਸ ਯਾਨੀ ਕਿ ਜਿਹੜੇ ਕਿਰਾਏਦਾਰ ਹੈ ਉਹਨਾਂ ਦੇ ਹੱਕਾਂ ਦੀ ਗੱਲ ਕੀਤੀ ਜਾਏਗੀ ਤੇ ਨਾਲ ਦੀ ਨਾਲ ਜਿਹੜੇ ਮਕਾਨ ਮਾਲਕ ਹੈ ਉਹਨਾਂ ਨੂੰ ਕਈ ਪ੍ਰਕਿਰਿਆਵਾਂ ਦੇ ਵਿੱਚ ਸੁਧਾਰ ਕਰਨ ਦੀ ਗੱਲ ਕਹੀ ਜਾ ਰਹੀ ਹੈ। ਬੀਸੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਇਸ ਦੇ ਉੱਤੇ ਸਾਡੇ ਨਾਲ ਬਲਦੀਪ ਸਿੰਘ ਜੀ ਜੁੜੇ ਹੋਏ ਨੇ। ਬਲਦੀਪ ਚੰਦ ਜੀ, ਜਿਹੜਾ ਇਹ ਫੈਸਲਾ ਆਇਆ ਬੀਸੀ ਗਵਰਨਮੈਂਟ ਦਾ, ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਅਸੀਂ ਸ਼ੈਰੀ ਜੀ ਦੇਖਦੇ ਹਾਂ ਕਿ ਇਹ ਡਾਇਰੈਕਟਲੀ ਇੱਕ ਬੀਸੀ ਦੇ ਜਿਹੜੇ ਮਕਾਨ ਮਾਲਕ ਹੈਗੇ ਉਹਨਾਂ ਦੇ ਜਿਹੜੇ ਪ੍ਰਾਪਰਟੀ ਰਾਈਟ ਹੈਗੇ ਉਹਨਾਂ ਤੇ ਸਿੱਧਾ ਸਿੱਧਾ ਡਾਕਾ ਜੀ।
ਜੀ।
ਕਿਉਂਕਿ ਅਸੀਂ ਤਾਂ ਅੱਗੇ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਕਾਨੂੰਨ ਮੌਜੂਦਾ ਕਾਨੂੰਨ ਹੈਗੇ ਉਹ ਇਕੁਅਲ ਤੇ ਫੇਅਰ ਨਹੀਂ ਹੈਗੇ। ਅਸੀਂ ਤੇ ਕਿੰਨੇ ਸਾਲ ਹੋ ਗਿਆ, ਸਾਨੂੰ ਇੱਕ ਸਾਲ ਹੋ ਗਿਆ ਦੁਹਾਈ ਪਾਉਂਦੇ ਨੇ ਕਿ ਉਹਨੂੰ ਇਕੁਅਲ ਕਰੋ, ਪਰ ਇਹ ਕਾਨੂੰਨ ਦੇ ਨਾਲ ਤੇ ਹੋਰ ਉਹਨਾਂ ਨੇ ਇੱਕ ਪਾੜਾ ਵਧਾ ਦਿੱਤਾ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਤੇ ਹੋਰ ਜਿਹੜੇ ਮਕਾਨ ਮਾਲਕ ਹੈਗੇ ਉਹ ਬੁਰੀ ਤਰ੍ਹਾਂ ਪਿਸਣਗੇ, ਮਕਾਨ ਮਾਲਕ ਤੰਗ ਹੋਣਗੇ, ਪਰੇਸ਼ਾਨ ਹੋਣਗੇ, ਜਿਹਦੇ ਕਰਕੇ ਜਿਹੜਾ ਰਿਫਟ ਹੈਗਾ ਜੀ ਮਕਾਨ ਮਾਲਕਾਂ ਤੇ ਟੈਨੈਂਟ ਵਿੱਚ ਲਗਾਤਾਰ ਵਧੇਗਾ।
ਜੀ।
ਅਤੇ ਟੈਨੈਂਟ ਦੇ ਵਾਸਤੇ ਇਹ ਇੱਕ ਖੁਸ਼ੀ ਵਾਲੀ ਗੱਲ ਹੈਗੀ ਆ, ਕਿਉਂਕਿ ਇਹ ਜਿਹੜਾ ਕਾਨੂੰਨ ਹੈਗਾ ਹੰਡਰਡ ਪਰਸੈਂਟ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ ਜੀ।
ਹੂੰ ਜੀ। ਗੱਲਬਾਤ ਜਿਹੜੀ ਤੁਸੀਂ ਕਰ ਰਹੇ ਸੀ, ਕਈ ਮਾਧਿਅਮ ਤੋਂ ਇਹ ਆਵਾਜ਼ ਉੱਠ ਰਹੀ ਸੀਗੀ ਕਿ ਮਕਾਨ ਮਾਲਕਾਂ ਦੇ ਵੀ ਜਿਹੜੇ ਹੱਕ ਨੇ ਉਹਨਾਂ ਨੂੰ ਵੀ ਬਰਕਰਾਰ ਰੱਖਿਆ ਜਾਵੇ। ਤੁਸੀਂ ਮੰਗ ਵੀ ਕਰ ਰਹੇ ਸੀ, ਪਟੀਸ਼ਨ ਸਾਈਨ ਵੀ ਜਿਹੜੀ ਉਹ ਕੀਤੀ ਜਾ ਰਹੀ ਸੀ, ਪਰ ਫੈਸਲਾ ਬਿਲਕੁਲ ਉਹਦੇ ਉਲਟ ਆ ਗਿਆ। ਇਹ ਖਬਰ ਬਿਲਕੁਲ ਉਲਟ ਆ ਗਈ ਹੈ। ਹੁਣ ਇਸ ਤੇ ਤੁਸੀਂ ਕੀ ਰਣਨੀਤੀ ਅਗਲੀ ਅਪਣਾ ਰਹੇ ਹੋ?
ਅਸੀਂ ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਣੀ ਜਿੰਨੇ ਸਾਡੇ ਦੇਖੋ ਸਾਡੇ ਹੁਣ ਪਟੀਸ਼ਨ ਦੇ ਚਾਲੀ ਪੰਤਾਲੀ ਹਜ਼ਾਰ ਬੰਦੇ ਨੇ ਸਿਗਨੇਚਰ ਕਰ ਦਿੱਤਾ। It's not a small number, it's a big number. Government ਸਾਨੂੰ ਇਗਨੋਰ ਕਰ ਰਹੀ ਹੈ, I don't know why. ਅਸੀਂ ਗਵਰਨਮੈਂਟ ਨਾਲ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਗਵਰਨਮੈਂਟ ਸਾਨੂੰ ਟਾਈਮ ਨਹੀਂ ਦੇ ਰਹੀ। ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਹੈ ਕਿ ਹਾਂ ਵੀ ਗਵਰਨਮੈਂਟ ਕਹਿ ਰਹੀ ਕਿ ਸ਼ਾਇਦ ਅਸੀਂ government of the British Columbians ਹਾਂ, ਪਰ ਅਸੀਂ ਕਹਿੰਦੇ ਸ਼ਾਇਦ ਤੁਸੀਂ ਤਾਂ ਲੱਗਦੇ ਤੁਸੀਂ ਤਾਂ ਕਿਸੇ ਇਕੱਲੇ ਜਿਹੜੇ ਕਿਰਾਏਦਾਰ ਹੈਗੇ ਇਕੱਲੇ ਉਹਨਾਂ ਦੀ ਤੁਸੀਂ ਆਪਣੀ ਗਵਰਨਮੈਂਟ ਹੋ, ਜਿਸ ਗੱਲ ਤੁਸੀਂ ਸੁਣਦੇ ਨਹੀਂ ਪਏ। ਸੋ ਅਸੀਂ ਆਪਣੇ ਜਿਹੜਾ ਉਦੇਸ਼ ਹੈਗਾ ਜੀ ਇਹਨੂੰ ਅਸੀਂ ਹੋਰ ਤੇਜ਼ ਕਰਾਂਗੇ। ਇਲੈਕਸ਼ਨ ਆ ਰਹੀ ਹੈ ਜੀ ਅਕਤੂਬਰ ਦੇ ਵਿੱਚ, ਅਸੀਂ ਇਸ ਨੂੰ ਇੱਕ ਵੱਡਾ ਮੁੱਦਾ ਬਣਾਵਾਂਗੇ ਹੁਣ, ਹਨਾ ਜੀ।
ਜੀ।
ਇਹ ਛੋਟਾ ਮੁੱਦਾ ਨਹੀਂ ਹੈਗਾ, ਅਸੀਂ ਉਹਨੂੰ ਵੱਡਾ ਮੁੱਦਾ ਬਣਾਵਾਂਗੇ ਕਿ ਅਸੀਂ ਇੱਕ ਬੰਨੇ ਜਾਣ ਦੀ ਕੋਸ਼ਿਸ਼ ਕਰ ਰਹੇ, ਤੁਸੀਂ ਸਾਨੂੰ ਦੂਜੇ ਬੰਨੇ ਲੈ ਕੇ ਜਾ ਰਹੇ ਹੋ ਕਿ ਫਿਰ ਸਾਨੂੰ ਇੱਥੇ ਮਕਾਨ ਮਾਲਕ ਬਣਨ ਦਾ ਅਧਿਕਾਰ ਹੀ ਕੀ ਹੈਗਾ ਜੀ। ਇੱਕ ਬੰਨੇ ਤੁਸੀਂ ਕਹਿ ਰਹੇ ਹੋ ਕਿ ਹਾਊਸਿੰਗ ਕ੍ਰਾਈਸਿਸ ਆ ਕਿ ਸਾਨੂੰ ਮਕਾਨ ਮਾਲਕ ਨਵੇਂ ਨਵੇਂ ਵੱਡੇ ਹੋਰ ਘਰ ਬਣਾ ਕੇ ਦੇਣ, ਫੋਰ ਪਲੈਕਸ ਬਣਾ ਕੇ ਦੇਣ, ਸਿਕਸ ਪਲੈਕਸ ਬਣਾ ਕੇ ਦੇਣ, ਪਰ ਜੇ ਤੁਸੀਂ ਇਹੋ ਜਿਹੀਆਂ ਪਾਲਿਸੀਆਂ, ਇਹੋ ਜਿਹੇ ਕਾਨੂੰਨ ਲਗਾਤਾਰ ਬਣਾ ਕੇ ਲੈ ਕੇ ਆਓਗੇ, ਫਿਰ ਦੁਨੀਆ ਦਾ ਕਿਹੜਾ ਮਕਾਨ ਮਾਲਕ ਹੋਏਗਾ ਆਪਣੀ ਜਿਹੜੀ ਆ ਮਿਹਨਤ ਦੀ ਕਮਾਈ ਕਰਕੇ ਆਪਣੇ ਕੋਲੋਂ ਪੈਸਾ ਖਰਚ ਕੇ ਤੇ ਇੱਕ ਮਾੜੇ ਕਿਰਾਏਦਾਰ ਨੂੰ ਆਪਣੇ ਘਰਾਂ ਵਿੱਚ ਲੈ ਕੇ ਆਵੇਗਾ? ਸੋ ਸਰਕਾਰ ਨੂੰ ਸੋਚਣ ਦੀ ਲੋੜ ਹੈ ਕਿ ਉਹ ਕੀ ਕਰ ਰਹੀ ਹੈ ਜਿਹਦੇ ਵਿੱਚ।
ਜੀ। ਬਲਦੀਪ ਜੀ, ਜੋ ਬੀਸੀ ਗਵਰਨਮੈਂਟ ਦੇ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਕਿਰਾਏਦਾਰ ਨੇ ਉਹ ਕਾਫੀ ਪਿਸਦੇ ਨੇ, ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ, ਇਹ ਖਬਰਾਂ ਸਾਹਮਣੇ ਆ ਰਹੀਆਂ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਕਰਨਾ ਜ਼ਰੂਰੀ ਹੋ ਗਿਆ। ਤੁਹਾਨੂੰ ਕੀ ਲੱਗਦਾ, ਕਿਹੜੀਆਂ-ਕਿਹੜੀਆਂ ਗੱਲਾਂ ਦੇ ਉੱਤੇ ਤੁਹਾਨੂੰ ਇਤਰਾਜ਼ ਹੈ ਇਸ ਫੈਸਲੇ ਤੇ?
ਦੇਖੋ ਸਭ ਤੋਂ ਵੱਡੀ ਗੱਲ ਨਾ ਸ਼ੈਰੀ ਜੀ, ਪ੍ਰੋਬਲਮ ਇਹ ਆਉਣੀ ਆ ਕਿ ਹੁਣ ਇੱਕ ਕਿਰਾਏਦਾਰ ਦੇ ਕੋਲ ਬਹੁਤ ਵੱਡਾ ਟੂਲ ਆ ਗਿਆ ਚਾਰ ਮਹੀਨੇ ਦਾ।
ਜੀ।
ਕਿਰਾਏਦਾਰ ਹੁਣ ਮੰਨ ਲਓ ਕਿ ਮੈਂ ਆਪਣਾ ਘਰ ਨੂੰ ਖਾਲੀ ਕਰਾਉਣਾ, ਹੁਣ ਚਾਰ ਮਹੀਨੇ ਉਹ ਕਿਰਾਏਦਾਰ ਇੱਕ ਮਸਤੀ ਆ ਕਿ ਉਹ ਸਾਨੂੰ ਕਿਰਾਇਆ ਪੇ ਨਾ ਕਰੇ।
ਬਿਲਕੁਲ ਹਾਂ।
ਹੁਣ ਮੰਨ ਲਓ ਜੇ ਦੂਜੀ ਸਿਚੁਏਸ਼ਨ ਵਿੱਚ ਉਹ ਕਿਰਾਏਦਾਰ ਕਿਰਾਇਆ ਪੇ ਨਹੀਂ ਸੀ ਕਰਦਾ, ਅਸੀਂ ਉਹਨੂੰ ਦਸ ਡੇ ਨੋਟਿਸ ਦੇ ਦੇ ਸਕਦੇ ਸੀਗੇ। ਉਹਦੇ ਕੋਲ ਪੰਜ ਦਿਨ ਦਾ ਸਮਾਂ ਸੀਗਾ। ਅਸੀਂ ਜੇ ਉਹ ਨਹੀਂ ਪੰਜ ਦਿਨ ਪੇ ਕਰਦਾ, ਅਸੀਂ ਡਾਇਰੈਕਟ ਰਿਕੁਐਸਟ ਆਰਟੀਬੀ ਕੋਲ ਲੈ ਕੇ ਜਾ ਸਕਦੇ। ਆਰਟੀਬੀ ਦੋ ਜਾਂ ਤਿੰਨ ਦਿਨਾਂ 'ਚ ਡਿਸੀਜਨ ਕਰ ਦਿੰਦੀ ਸੀ। ਇਹ ਸਿਚੁਏਸ਼ਨ ਦੇ ਵਿੱਚ ਚਾਰ ਮਹੀਨੇ ਜੇ ਉਹ ਕਿਰਾਇਆ ਨਹੀਂ ਦਿੰਦਾ, ਅਸੀਂ ਉਹਨੂੰ ਨੋ- ਕੋਈ ਨੋਟਿਸ ਹੀ ਨਹੀਂ ਦੇ ਸਕਦੇ।
ਬਿਲਕੁਲ
ਦਸ ਡੇ ਨੋਟਿਸ ਹੀ ਨਹੀਂ ਦੇ ਸਕਦੇ। ਜੇ ਦਿੱਤਾ ਵੀ, ਉਹਦੀ ਵੈਲਿਊ ਕੋਈ ਨਹੀਂ ਹੋਣੀ, ਕਿਉਂਕਿ ਉਹਨੇ ਸੁਪਰਸੀਡ ਨਹੀਂ ਕਰਨਾ।
ਤੇ ਬਾਰਾਂ ਮਹੀਨੇ ਦਾ ਨੋਟਿਸ ਜਿਹੜਾ?
ਜੀ ਨਹੀਂ, ਚਾਰ ਮਹੀਨੇ ਨੋਟਿਸ ਜਿਹੜਾ।
ਚਾਰ ਮਹੀਨੇ।
ਸੋ ਚਾਰ ਮਹੀਨੇ ਬੰਦਾ ਫ੍ਰੀ ਦੇ ਵਿੱਚ ਰਹਿ ਸਕਦਾ, ਤੇ ਜੇ ਚਾਰ ਮਹੀਨੇ ਦੇ ਵਿੱਚੋਂ ਮਹੀਨੇ ਬਾਅਦ ਜਾ ਕੇ ਡਿਸਪਿਊਟ ਕਰ ਦਿੰਦਾ ਤੇ ਆਰਟੀਬੀ ਹੀਅਰਿੰਗ ਜਾ ਕੇ ਮਿਲਦੀ ਚਾਰ ਮਹੀਨਿਆਂ ਨੂੰ। ਸੋ ਅੱਠ ਮਹੀਨੇ, ਨੌਂ ਮਹੀਨੇ ਬੰਦਾ ਮਜ਼ੇ ਨਾਲ ਘਰ ਦੇ ਵਿੱਚ ਬਿਨਾਂ ਕਿਰਾਇਆ ਦਿੱਤਿਆਂ ਰਹਿ ਸਕਦਾ। ਇਹ ਸਰਕਾਰ ਦੀ ਨਾ ਨਾਕਾਮੀ ਹੈ ਜੀ ਇਹਦੇ ਵਿੱਚ। ਸੋ ਮਕਾਨ ਮਾਲਕ ਉੱਥੇ ਕੀ ਕ- ਕਰੂਗਾ ਜੀ?
ਬਿਲਕੁਲ।
ਜਾਂ ਤੇ ਉਹਨਾਂ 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 ਫਿਰ ਕੁੱਟ ਕੁੱਟ ਪਤਾ ਕ- ਕ- ਕਰੂਗਾ, ਜਾਂ ਕੋਈ ਪੁੱਠਾ ਕੰਮ ਕਰੂਗਾ, ਜਾਂ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਲੈ ਕੇ ਆਊਗਾ। ਸੋ ਸਰਕਾਰ ਨੇ ਉਸ ਚੀਜ਼ ਤੇ ਐਡਰੈਸ ਨਹੀਂ ਕੀਤਾ ਜੀ। ਪਲੱਸ ਦੂਜੀ ਵੱਡੀ ਪ੍ਰੋਬਲਮ ਸ਼ੈਰੀ ਜੀ ਇਹਦੇ ਵਿੱਚ ਇਹ ਆਉਣੀ ਹੈ ਕਿ ਰੀਅਲ ਸਟੇਟ ਮਾਰਕੀਟ ਇਹਦੇ ਨਾਲ ਬਹੁਤ ਵੱਡਾ ਇੰਪੈਕਟ ਹੋਣੀ ਹੈ।
ਜੀ
ਉਹਦੇ ਦੋ ਕਾਰਨ ਹੈ ਜੀ। ਉਹਦੇ ਦੋ ਕਾਰਨ ਹੈ ਕਿ ਸਪੋਜ਼ ਕਰੋ ਤੁਸੀਂ ਅੱਜ ਕੋਈ ਬਾਇਰ ਹੋ, ਤੁਸੀਂ ਕੋਈ ਘਰ ਲੈਂਦੇ ਹੋ, ਮਾਰਗੇਜ ਆਪਣੀ ਕਰਾਉਂਦੇ ਹੋ, ਤੁਸੀਂ ਬੈਂਕ ਘਰ ਤੁਹਾਡੀ ਮਾਰਗੇਜ ਜਸਟ ਇੱਕ ਸੌ ਵੀਹ ਦਿਨਾਂ ਵਾਸਤੇ ਹੋਲਡ ਕਰਦਾ ਜੀ। ਹੁਣ ਜੇ ਚਾਰ ਮਹੀਨੇ ਜੀ, ਇੱਕ ਸੌ ਵੀਹ ਦਿਨਾਂ ਬਾਅਦ ਮਾਰਗੇਜ ਐਪਲੀਕੇਬਲ ਨਹੀਂ ਹੋਣੀ, ਤੁਹਾਨੂੰ ਦੁਬਾਰਾ ਕਰਾਉਣੀ ਪੈਣੀ ਹੈ।
ਜੀ।
ਤੇ ਜੇ ਉਹ ਡਿਸਪਿਊਟ ਕਰਦਾ ਤੇ ਅੱਗੇ ਜਾਂਦਾ, ਤੁਹਾਨੂੰ ਲਗਾਤਾਰ ਰੀਨਿਊ ਕਰਨਾ ਪੈਣਾ। ਪਲੱਸ ਜਿਹੜੀਆਂ ਟੈਨੈਂਟ ਪ੍ਰਾਪਰਟੀਆਂ ਹੈਗੀਆਂ ਜੀ, ਉਹ ਖਾਲੀ ਕਰਾਉਣੀਆਂ ਬਹੁਤ ਔਖੀਆਂ ਹੋ ਜਾਣੀਆਂ, ਹਨਾ ਜੀ।
ਬਿਲਕੁਲ
ਸੋ ਸਰਕਾਰ ਪਤਾ ਨਹੀਂ ਕੀ ਸੋਚਦੀ ਪਈ ਆ, ਕਿਹੜੇ ਬਿਨਾਂ ਸਿਰ ਪੈਰ ਤੋਂ ਫੈਸਲੇ ਕਰ ਰਹੀ ਆ, ਜਿਨ੍ਹਾਂ ਦਾ ਲੋਕਾਂ ਨਾਲ ਕੋਈ ਬੈਨੀਫਿਟ ਨਹੀਂ ਹੋਣਾ ਜੀ।
ਕਿਹਾ ਇਹ ਵੀ ਜਾ ਰਿਹਾ ਕਿ ਸਰਕਾਰ ਆਮ ਤੌਰ ਦੇ ਉੱਤੇ ਕਮਜ਼ੋਰ ਵਰਗ ਵੱਲ ਜ਼ਿਆਦਾ ਧਿਆਨ ਦਿੰਦੀ ਹੈ, ਤੇ ਤੁਹਾਨੂੰ ਲੱਗਦਾ ਵੀ ਕਮਜ਼ੋਰ ਵਰਗ ਸਿਰਫ ਜਿਹੜੇ ਉਹ ਕਿਰਾਏਦਾਰ ਨੇ, ਮਕਾਨ ਮਾਲਕ ਕਮਜ਼ੋਰ ਵਰਗ ਦੇ ਵਿੱਚ ਆਉਂਦੇ ਨੇ?
ਦੇਖੋ, ਅਸੀਂ ਵੀ ਕਿਰਾਏਦਾਰ ਸੀਗੇ ਜੀ ਬਾਈ ਸਾਲ ਪਹਿਲਾਂ। ਅਸੀਂ ਵੀ ਮਿਹਨਤ ਕੀਤੀ ਜੀ, ਅਸੀਂ ਵੀ ਆਪਣੇ ਘਰ ਬਣਾਏ ਜੀ। ਅਸੀਂ ਵੀ ਤੇ ਅ, ਕਮਜ਼ੋਰ ਵਰਗ ਦੇ ਵਿੱਚੋਂ ਦੂਜੇ ਵ- ਵਰਗ ਚ ਆਏ ਹਾਂ।
ਬਿਲਕੁਲ।
ਸੋ ਕਮਜ਼ੋਰ ਤੇ ਤਕੜੇ ਵਰਗ ਦਾ ਕੋਈ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਕਿ ਤੁਸੀਂ ਉਹਨੂੰ ਕਿਸ ਨਾਪ ਨਾਲ ਤੋਲਦੇ ਆ। ਇਸ ਵਿੱਚ ਦੇ ਵਿੱਚ ਲੱਗਦਾ ਕਿ ਜਿਹੜੇ ਕਿਰਾਏਦਾਰ ਹੈਗੇ, ਉਹ ਸਗੋਂ ਤਕੜੀ ਧਿਰ ਆ ਜੀ। ਉਹ ਤੇ ਮਕਾਨ ਮਾਲਕਾਂ ਨੂੰ ਅੱਖਾਂ ਕੱਲ੍ਹ ਦੀ ਗੱਲ ਹੀ ਆ ਜੀ। ਹੁਣ ਇੱਕ ਬੰਦਾ ਸੀ ਵਿਚਾਰੇ ਦਾ ਕੱਲ੍ਹ ਫੋਨ ਆਇਆ।
ਜੀ
ਉਹ ਬੰਦਾ ਪਿਛਲੇ ਛੇ ਮਹੀਨੇ ਤੋਂ ਘਰ ਦੇ ਵਿੱਚ ਹੈਗਾ ਜੀ। ਹੁਣ ਉਹਨੇ ਕਿਰਾਇਆ ਦੇਣਾ ਬੰਦ ਕਰ ਦਿੱਤਾ। ਉਹ ਕਹਿੰਦਾ ਜੀ ਮੈਨੂੰ ਕਿਰਾਇਆ ਦੇ। ਉਹ ਕਹਿੰਦਾ ਤੂੰ ਮੇਰੀ ਪ੍ਰਾਪਰਟੀ 'ਚ ਨਹੀਂ ਵੜ ਸਕਦਾ।
ਜੀ
ਉਹ ਕਹਿੰਦਾ ਭਾਜੀ ਮੈਂ ਕੀ ਕਰਾਂ, ਮੇਰਾ ਘਰ ਆ, ਮੇਰਾ ਮੇਰੀ ਪ੍ਰਾਪਰਟੀ ਨਹੀਂ ਵੜਨ ਦਿੰਦਾ, ਮੇਰੇ ਬੱਚੇ ਰਹਿੰਦੇ ਆ, ਉਹ ਕਿਰਾਇਆ ਨਹੀਂ ਪੇ ਕਰਦਾ ਜੀ। ਇਹ ਸਿਚੁਏਸ਼ਨ ਲਗਾਤਾਰ ਸਰਕਾਰ ਮਤਲਬ ਇਹਨਾਂ ਨੂੰ ਬੜਾਵਾ ਦੇ ਰਹੀ ਹੈ ਟੈਨੈਂਟ ਨੂੰ ਕਿ ਜਿਹੜੇ ਟੈਨੈਂਟ ਹੈਗੇ, ਤੁਸੀਂ ਰੱਜ ਕੇ ਸਿਸਟਮ ਨੂੰ ਅਬਿਊਜ਼ ਕਰੋ। ਲਗਾਤਾਰ ਸਿਸਟਮ ਨੂੰ ਅਬਿਊਜ਼ ਕਰੀ ਜਾ ਰਹੇ ਆ ਜੀ।
ਜੀ, ਹੁਣ ਤੁਹਾਨੂੰ ਕੀ ਲੱਗਦਾ, ਇਸ ਹਿਸਾਬ ਨਾਲ ਤੁਹਾਡੀ ਅਗਲੀ ਰਣਨੀਤੀ ਜਿਹੜੀ ਉਹ ਕੀ ਹੋਵੇਗੀ? ਹੁਣ ਤੁਸੀਂ ਫਿਰ ਤੋਂ ਮਕਾਨ ਮਾਲਕ ਜਿੰਨੇ ਵੀ ਆ ਉਹ ਮਿਲ ਕੇ ਕੋਈ ਅਗਲੀ ਰਣਨੀਤੀ ਤੈਅ ਕਰੋਗੇ, ਕੋਈ ਸਟਰੋਂਗ ਸਟ੍ਰੈਟਜੀ ਬਣਾਓਗੇ ਜਿਹਦੇ ਨਾਲ ਤੁਹਾਡੇ ਹੱਕਾਂ ਦੀ ਵੀ ਗੱਲ ਕੀਤੀ ਜਾ ਸਕੇ?
ਦੇਖੋ, ਅਸੀਂ ਸ਼ਰੀ ਜੀ ਆਪਣੇ ਵੱਲੋਂ ਪੂਰੀ ਟਰਾਈ ਕਰ ਚੁੱਕੇ ਹਾਂ ਕਿ ਜਿਹੜੇ ਵੀ ਸਾਡੇ ਲੀਗਲ ਵੇ ਸੀ, ਉਹਨਾਂ ਨੂੰ ਗੇਨ ਕਰਨਾ ਜੀ। ਅਸੀਂ ਸਰਕਾਰ ਤੱਕ ਅਪਰੋਚ ਕੀਤੀ, ਸਰਕਾਰ ਸਾਨੂੰ ਸਮਾਂ ਨਹੀਂ ਦੇ ਰਹੀ। ਅਸੀਂ ਪਟੀਸ਼ਨ ਸਾਈਨ ਕਰਾਈ ਆ। ਹੁਣ ਅਸੀਂ ਜੁਲਾਈ ਛੇ ਨੂੰ ਸਵੇਰੇ ਛੇ ਵਜੇ, ਅ, ਗਿਆਰਾਂ ਵਜੇ ਬੀਅਰ ਕ੍ਰੀਕ ਪਾਰਕ ਦੇ ਵਿੱਚ ਇੱਕ ਮੀਟਿੰਗ ਕਰਨ ਜਾ ਜਾ ਰਹੇ ਹਾਂ। ਅਸੀਂ ਹੁਣ ਵਿਰੋਧੀ ਧਿਰਾਂ ਨਾਲ ਵੀ ਅਪਰੋਚ ਕਰਾਂਗੇ ਜੀ ਹੁਣ।
ਠੀਕ ਹੈ।
ਹਨਾ ਜੀ। ਸੋ ਕਿ ਸਾਨੂੰ ਹੁਣ ਲੱਗਦਾ, ਕਿਉਂਕਿ ਅਸੀਂ ਜੌਨ ਰਸਟਨ ਨੂੰ ਵੀ ਮਿਲੇ ਸੀਗੇ, ਕੈਵਿਨ ਫਾਲਕਨ ਨੂੰ ਵੀ ਅਸੀਂ ਗੱਲ ਕੀਤੀ ਸੀ, ਉਹ ਸਾਡੀ ਪਟੀਸ਼ਨ ਨੂੰ ਇੰਡੋਰਸ ਕਰਦੇ, ਜਦ ਸਾਡੇ ਕੋਲ ਸਾਡੇ ਕੋਲ ਸੋਲੂਸ਼ਨ ਹੀ ਕੋਈ ਨਹੀਂ ਹੈਗਾ, ਸਾਡੇ ਕੋਲ ਸੋਰਸ ਹੀ ਕੋਈ ਨਹੀਂ ਹੈਗਾ, ਗਵਰਨਮੈਂਟ ਸਾਡੀ ਗੱਲ ਨਹੀਂ ਸੁਣਦੀ।
ਜੀ
ਅਸੀਂ ਇਹਦੇ ਉੱਤੇ ਲੀਗਲ ਵੈਨਿਊ ਵੀ ਅਪਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੀਗੈਲਿਟੀ ਤੌਰ ਤੇ ਅਸੀਂ ਕਿੱਦਾਂ ਇਹਨੂੰ ਚੀਜ਼ ਨੂੰ ਚੈਲੰਜ ਕਰ ਸਕਦੇ ਹਾਂ। ਸੋ we will try ਕਿ ਹਾਂ ਵੀ ਅਸੀਂ ਬੈਸਟ ਇਹਦੇ ਵਿੱਚ ਕੀ ਕਰ ਸਕਦੇ ਹਾਂ ਜੀ।
ਜੀ,
ਸ਼ੁਕਰੀਆ ਜੀ, ਮਿਹਰਬਾਨੀ।
ਜੀ।
Thank you.
ਸੋ ਜਿਸ ਤਰੀਕੇ ਨਾਲ ਇਹ ਫੈਸਲਾ ਆ ਗਿਆ, ਹੁਣ ਅਠਾਰਾਂ ਤਰੀਕ ਨੂੰ ਬੇਸ਼ੱਕ ਕਿਹਾ ਜਾ ਰਿਹਾ ਵੀ ਇੱਕ ਵੈਬਸਾਈਟ ਜਿਹੜੀ ਹੈ ਉਹ ਕਿਰਾਏਦਾਰਾਂ ਦੇ ਹੱਕ ਦੇ ਵਿੱਚ ਬੋਲੇਗੀ, ਪਰ ਇਸ ਨੂੰ ਲੈ ਕੇ ਹਜੇ ਵੀ ਜਿਹੜੇ ਮਕਾਨ ਮਾਲਕ ਨੇ ਉਹ ਨਾਰਾਜ਼ਗੀ ਜਤਾ ਰਹੇ ਨੇ, ਖਾਸ ਕਰਕੇ ਬੀਸੀ ਸਰਕਾਰ ਦੇ ਇਸ ਫੈਸਲੇ ਤੋਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਹੁਣ ਅਗਲੀ ਰਣਨੀਤੀ ਉਹ ਤਿਆਰ ਕਰਨਗੇ ਤੇ ਨਾਲ ਦੀ ਨਾਲ ਵਿਰੋਧੀ ਧਿਰਾਂ ਦੇ ਨਾਲ ਵੀ ਮੁਲਾਕਾਤ ਕਰਨਗੇ, ਜਿਹੜੇ ਕਿ ਉਹਨਾਂ ਦੀ ਜਿਹੜੀ ਪਟੀਸ਼ਨ ਹੈ, ਉਹਨਾਂ ਦੀ ਜਿਹੜੀ ਗੱਲ ਹੈ, ਉਹਨੂੰ ਪ੍ਰੋਪਰ ਸੁਣ ਵੀ ਰਹੇ ਨੇ। ਹੁਣ ਦੇਖਦੇ ਹਾਂ ਅੱਗੇ ਇਸ ਫੈਸਲੇ ਦੇ ਉੱਤੇ ਕੀ ਰਣਨੀਤੀ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ ਤਾਂ ਕੀ ਇਸ ਤੋਂ ਬਾਅਦ ਬੀਸੀ ਸਰਕਾਰ ਆਪਣੇ ਫੈਸਲੇ ਨੂੰ ਬਦਲਣ ਲਈ ਤਿਆਰ ਹੋਵੇਗੀ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।